ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੰਗਲ ਮੱਤਾ। ਔਰ ਦੋਸਤੋ, ਅੱਜ ਤੁਹਾਨੂੰ ਇੱਕ ਪੁਰਾਤਨ ਖੂਹ 1946 ਦਾ ਖੂਹ ਬਣਿਆ ਪਿੰਡ ਦਬੜੀਖਾਨਾ, ਔਰ ਅਸੀਂ ਲੰਘ ਰਹੇ ਸੀ ਔਰ ਮੈਂ ਸੋਚਿਆ ਵੀ ਕਿਉਂ ਨਾ ਇਹ ਖੂਹ ਤੁਹਾਨੂੰ ਵੀ ਦਿਖਾਇਆ ਜਾਵੇ। ਇੱਦਾਂ ਦੇ ਖੂਹ ਪੰਜਾਬ ਦੇ ਵਿੱਚੋਂ ਖਤਮ ਹੋ ਗਏ ਹੁਣ, ਇਹ ਸਾਡੇ ਵਿਰਾਸਤ ਸੀ ਸਾਡੀ। ਸੋ ਆਜੋ, ਤੇ ਮੈਂ ਸਾਡੇ DOP ਨੂੰ ਕਹਿੰਦਾ, ਬਾਈ ਗੁਰਪ੍ਰੀਤ ਕੁੱਕੂ ਜੋ ਵੀਡੀਓ ਬਣਾ ਰਿਹਾ ਮੁੰਡਾ, ਉਹਨੂੰ ਕਹਿੰਦਾ ਕਿ ਆ ਜਾ ਬਾਈ, ਆਪਾਂ ਖੂਹ ਦਿਖਾਉਂਦੇ ਹਾਂ ਬਾਈ, ਆਜੋ। ਸੋ ਦੇਖੋ, ਤੁਸੀਂ ਦੇਖ ਸਕਦੇ ਹੋ, ਤੇ ਮੈਂ ਕੈਮਰੇ ਬਾਈ ਨੂੰ ਕਹਿੰਦਾ ਵੀ ਹੁਣ ਬਸ ਤੂੰ ਅੱਗੇ ਜਾ ਕੇ ਮੈਂ ਵੀਡੀਓ ਬਣਾ ਕੇ ਸਾਰੇ ਦਿਖਾ ਦੇ, ਇੱਧਰ ਵੀ ਸਾਰਾ ਕੁਝ ਦਿਖਾ ਦੇ। ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਜੀ ਵਾਹ, ਕਿਆ ਬਾਤ ਹੈ। ਸੋ ਤੁਸੀਂ ਦੇਖ ਸਕਦੇ ਹੋ ਇਹ ਪੁਰਾਣੇ ਸਮੇਂ ਦੇ ਵਿੱਚ
ਇਸ ਜਗ੍ਹਾ ਤੇ ਪਾਣੀ ਕੱਢਿਆ ਜਾਂਦਾ ਸੀ ਜੀ। ਆਹ ਪਾਣੀ ਉੱਪਰੋਂ ਖੂਹ ਦੇ ਵਿੱਚੋਂ ਲੈ ਕੇ ਇਹਦੇ 'ਚ ਛੱਡਿਆ ਜਾਂਦਾ ਸੀਗਾ ਤੇ ਅੱਗੇ ਦੇਖ ਸਕਦੇ ਆ ਤੁਸੀਂ, ਇੱਦਾਂ ਇਹਦੇ 'ਚੋਂ ਲੈ ਕੇ ਪਾਣੀ ਵਰਤਿਆ ਜਾਂਦਾ ਸੀਗਾ।
ਪਹਿਲਾਂ ਵਾਲੇ ਸਮੇਂ ਦੀ ਗੱਲ।
ਤੇ ਪੁਰਾਣੇ ਸਮੇਂ ਦੀ ਗੱਲ ਹੈ। ਇਹਦੀਆਂ ਇੱਟਾਂ ਵੀ ਤੁਸੀਂ ਦੇਖ ਸਕਦੇ ਆ ਵੀ ਚੂਨੇ ਨਾਲ ਲੱਗੀਆਂ ਹੋਈਆਂ।
ਜਿਹੜੀਆਂ ਇੱਟਾਂ ਇਸ ਖੂਹ ਦੀਆਂ, ਆਹ ਦੇਖ ਸਕਦੇ ਹੋ ਤੁਸੀਂ, ਇੱਟ ਆ ਜਿਹੜੀ ਇਹ ਚੂਨੇ ਦੇ ਨਾਲ ਲੱਗੀ ਹੋਈ ਹੈ, ਚੂਨੇ ਦੇ ਨਾਲ ਚਿਣਾਈ ਕੀਤੀ ਹੋਈ ਹੈ ਇੱਟ ਦੀ। ਸੋ ਇਹ ਇਸ ਤਰ੍ਹਾਂ ਦੀਆਂ ਵਿਰਾਸਤਾਂ ਪੰਜਾਬ ਦੇ ਵਿੱਚ ਕਾਫੀ ਹੈਗੀਆਂ, ਪਰ ਲੋਕਾਂ ਨੇ ਸੰਭਾਲੀਆਂ ਨਹੀਂ, ਉਹ ਗੱਲ ਵੱਖਰੀ ਆ। ਔਰ ਦੇਖੋ ਤੁਸੀਂ, ਆਹ ਦੇਖ ਇੱਧਰ ਹੁਣ ਆਪਾਂ ਦਿਖਾਉਂਦੇ ਹਾਂ, ਬਹੁਤ ਘੈਂਟ ਇੱਥੋਂ ਜੋ ਦ੍ਰਿਸ਼ ਹੈ। ਸੋ ਅੱਜ ਦੱਸਿਆ, ਜਿਵੇਂ ਪਹਿਲਾਂ ਵੀ ਦੱਸਿਆ ਸੀ ਵੀ ਇੱਥੋਂ ਪਾਣੀ ਲੈ ਕੇ ਇੱਧਰ ਕੱਢਿਆ ਜਾਂਦਾ ਸੀ ਪਿੱਛੇ। ਸੋ ਪਿੱਛੇ ਇਮਾਰਤ ਆ ਸਾਰੀ। ਸੋ ਮੈਂ ਗੁਰਪ੍ਰੀਤ ਨੂੰ ਪਹਿਲਾਂ ਵੀ ਲੰਘ ਜਾ, ਤੁਸੀਂ ਦੇਖੀ ਵੀ ਜਿਹੜਾ ਉਹ ਹੋਣਾ।
ਲਓ ਜੀ।
ਬੋਲ ਵੀ ਦੇ ਮਾੜਾ ਜਿਹਾ।
ਲਓ ਜੀ, ਖੂਹ ਢਕਿਆ ਹੋਇਆ ਸਾਰੇ ਪਾਸਿਓਂ, ਜਾਲ ਲੱਗਾ ਉੱਤੇ ਤੇ ਪੁਰਾਤਨ ਚੀਜ਼ ਆ ਜੀ ਇਹ, ਤੇ ਪਿੰਡ ਵਾਲਿਆਂ ਨੇ ਸੰਭਾਲ ਕੇ ਰੱਖਿਆ। ਬਹੁਤ ਵਧੀਆ ਗੱਲ ਹੈ ਕਿ ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ। ਤੇ ਸਾਡੀ ਇਸ ਪਿੰਡ ਵਾਲਿਆਂ ਨੂੰ ਬੇਨਤੀ ਵੀ ਹੈ ਵੀ ਇਹਨੂੰ ਹੋਰ ਵੀ ਯਾਰ ਵਧੀਆ ਬਣਾਓ ਤੇ ਇਹਨੂੰ ਸੰਭਾਲ ਕੇ ਰੱਖੋ। ਜਿਵੇਂ ਆਸੇ-ਪਾਸੇ ਕੋਈ ਚੀਜ਼ ਲੱਗੀ ਹੈ, ਘਾਹ ਵਗੈਰਾ ਪੁੱਟ ਕੇ ਰੱਖਿਆ ਕਰੋ, ਵਧੀਆ ਬਣਾ ਕੇ ਰੱਖੋ ਜੀ।
ਹਾਂਜੀ ਦੋਸਤੋ, ਸੋ ਬਹੁਤ ਵਧੀਆ ਸੋਹਣਾ ਖੂਹ ਸੀ, ਪੁਰਾਤਨ ਖੂਹ ਆ। ਹਾਂ, 1946 ਵੇਲੇ ਦਾ ਖੂਹ ਹੈ, ਕਿਉਂਕਿ 47 'ਚ ਸਾਡਾ ਦੇਸ਼ ਆਜ਼ਾਦ ਹੋਇਆ ਔਰ ਇਹ ਜਿਹੜਾ ਖੂਹ ਆ 1946 ਵੇਲੇ ਦਾ। ਸੋ ਦੋਸਤੋ, ਬਸ ਇਹੀ ਕਹਿਣਾ ਕਿ ਜੋ ਇੱਦਾਂ ਦੀਆਂ ਵਿਰਾਸਤਾਂ ਪਈਆਂ ਪੰਜਾਬ ਦੇ ਵਿੱਚ, ਹੋਰ ਬਹੁਤ ਵਿਰਾਸਤਾਂ ਪਈਆਂ, ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹੋ ਜਿਹੀਆਂ ਵਿਰਾਸਤਾਂ ਨੂੰ ਆਪਾਂ ਸੰਭਾਲ ਕੇ ਰੱਖੀਏ। ਔਰ ਮੈਂ ਇੱਥੋਂ ਦੀ ਨਗਰ ਪੰਚਾਇਤ ਨੂੰ ਬੇਨਤੀ ਕਰ ਰਿਹਾ ਕਿ ਜਿਹੜਾ ਤੁਸੀਂ ਇੰਨਾ ਪੁਰਾਣਾ ਵਧੀਆ ਖੂਹ ਆ, ਇਹਨੂੰ ਸਫਾ ਰੱਖਿਆ ਕਰੋ, ਘਾਹ ਘੂਹ ਸਾਰਾ ਪੱਟ ਕੇ ਐ ਵਧੀਆ ਟਿਪ ਟੋਪ ਬਣਾ ਕੇ ਰੱਖੋ। ਸੋ ਬਹੁਤ ਬਹੁਤ ਧੰਨਵਾਦ। ਔਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ, ਕਮੈਂਟ ਕਰਿਓ ਔਰ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਿਓ ਤੇ ਗੁਰਪ੍ਰੀਤ ਨੂੰ ਫੇਸਬੁੱਕ ਤੇ ਫੋਲੋ ਕਰੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you.